ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਣ ਲੱਗੇ ਹਾਂ, ਜਿਹੜਾ ਕਿ ਆਪਣੇ ਬਜ਼ੁਰਗਾਂ ਦਾ ਦੱਸਿਆ ਹੋਇਆ ਇਹ ਘਰੇਲੂ ਨੁਸਖਾ ਹੈ ਜੀ। ਅਗਰ ਤੁਸੀਂ ਇਹਨੂੰ ਅਪਣਾਉਂਦੇ ਹੋ ਤਾਂ ਇਹ ਆਪਣੇ ਤੋਂ ਬਿਮਾਰੀਆਂ ਨੂੰ ਕਾਫੀ ਦੂਰ ਰੱਖਦਾ ਹੈਗਾ, ਤੇ ਤੁਸੀਂ ਅਗਰ ਵਰਤੋ ਇਹ ਤਾਂ ਬਹੁਤ ਹੀ ਚੰਗੀ ਗੱਲ ਹੈ, ਕਿਉਂਕਿ ਪੁਰਾਣੇ ਬਜ਼ੁਰਗ ਜਿਹੜੀਆਂ ਚੀਜ਼ਾਂ ਦੱਸਦੇ ਸੀ ਨਾ, ਉਹ ਗਲਤ ਨਹੀਂ ਹੁੰਦੀਆਂ ਸੀ ਕਦੇ ਵੀ। ਆਪਾਂ ਨੇ ਕੀ ਕਰਨਾ ਹੈਗਾ ਜੀ, ਇੱਕ ਤੇਲ ਦੀ ਬਾਟੀ ਲਈ ਤੇ ਉਹਦੇ ਵਿੱਚ ਦੋ ਦੀਵੇ ਤੇ ਦੋ ਲਸਣ ਦੀਆਂ ਗੰਢੀਆਂ, ਦੇਸੀ ਲਸਣ ਦੀਆਂ, ਤੇ ਦੋ ਪਿਆਜ਼ ਰੱਖ ਤੇ ਤੇ ਇੱਕ ਇੱਕ ਚਮਚਾ ਆਪਾਂ ਇਹਦੇ ਵਿੱਚ ਕਲੌਂਜੀ ਦਾ ਤੇ ਮੇਥੀ ਦਾ ਪਾ ਲੈਣਾ ਜੀ। ਇਹਨੇ ਬਹੁਤ ਵਧੀਆ ਤਿਆਰ ਹੋ ਜਾਣਾ ਜੀ। ਜਦੋਂ ਤੁਸੀਂ ਇਹਨੂੰ ਤਿਆਰ ਕਰੋਗੇ ਉਦੋਂ ਇੰਨੀ ਚੀਜ਼ ਦਾ ਧਿਆਨ ਰੱਖਿਓ ਵੀ ਲਸਣ ਦੇਸੀ ਹੋਵੇ ਜੀ। ਇੱਕ ਆਪਾਂ ਦੂਜੀ ਲਿਆਉਂਦੇ ਹਾਂ ਨਾ ਮੋਟੀ ਗੰਢੀ ਜੀ ਵਾਲੀ, ਉਹ ਆਮ ਹੀ ਨੋਰਮਲ ਜੀ ਛਿੱਲੀ ਜਾਂਦੀ ਆ, ਉਹਦੇ 'ਚੋਂ ਖੁਸ਼ਬੂ ਨਹੀਂ ਆਉਂਦੀ। ਆਪਾਂ ਨੂੰ ਇਹਦੇ 'ਚ ਖੁਸ਼ਬੂ ਆਉਣੀ ਜ਼ਿਆਦਾ ਜ਼ਰੂਰੀ ਹੈ, ਹੈ ਨਾ। ਆਪਾਂ ਕਰਨ ਲੱਗੇ ਹਾਂ ਜੀ ਇਹ ਤੇਲ ਤਿਆਰ, ਜਿਹੜਾ ਕਿ ਆਪਣੇ ਬੈਕਟੀਰੀਆ ਨੂੰ ਖਤਮ ਕਰਦਾ ਅਤੇ ਬਿਮਾਰੀਆਂ ਤੋਂ ਆਪਣੀ ਜਾਨ ਛੁਡਾ ਕੇ ਰੱਖਦਾ, ਰੋਕਥਾਮ ਕਰਦਾ ਬਿਮਾਰੀਆਂ ਤੋਂ, ਅਤੇ ਬੈਕਟੀਰੀ ਬੈਕਟੀਰੀਆ ਨੂੰ ਇਹਨੇ ਸਾਰਾ ਖਤਮ ਕਰ ਦੇਣਾ ਘਰ ਦੇ ਵਿੱਚੋਂ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਪਕਾ ਲਓ, ਸਾੜ ਲਓ ਚੰਗੀ ਤਰ੍ਹਾਂ। ਜਦੋਂ ਇਹਨੇ ਵਧੀਆ ਸੜ ਜਾਣਾ ਹੈਗਾ, ਮਤਲਬ ਕਿ ਇਹਨੇ ਤਿਆਰ ਹੋ ਜਾਣਾ, ਉਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾਉਣ ਲੱਗੇ ਹਾਂ, ਉਹ ਜ਼ਰੂਰੀ ਹੈ, ਉਹ ਨਾ ਭੁੱਲ ਜਿਓ ਤੁਸੀਂ, ਹੈ ਨਾ। ਘਰੇ ਚੀਜ਼ਾਂ ਪਈਆਂ ਹੁੰਦੀਆਂ ਨੇ ਅਤੇ ਆਪਾਂ ਨੂੰ ਪਤਾ ਹੁੰਦਾ ਨਹੀਂ ਗਾ ਵੀ ਆਪਾਂ ਕਿਹੜੀ ਚੀਜ਼ ਕਿਵੇਂ ਇਸਤੇਮਾਲ ਕਰਨੀ ਹੈ, ਕਿਉਂਕਿ ਜਿਹੜੇ ਬਜ਼ੁਰਗ ਸੀਗੇ ਉਦੋਂ ਕਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਦਵਾਈਆਂ ਹੁੰਦੀਆਂ ਸੀ, ਉਦੋਂ ਇਹਨਾਂ ਚੀਜ਼ਾਂ ਤੋਂ ਹੀ ਸਾਰਾ ਕੁਛ ਤਿਆਰ ਕਰਦੇ ਸੀਗੇ। ਅਤੇ ਆਹ ਪਾ ਲਏ ਜੀ ਆਪਾਂ ਪੰਜ ਟਿੱਕੀਆਂ ਮੁਸ਼ਕ ਕਪੂਰ ਦੀਆਂ, ਕਪੂਰ ਦੀਆਂ ਟਿੱਕੀਆਂ ਪਾ ਲੈਣੀਆਂ ਜੀ ਪੰਜ ਆਪਾਂ। ਇਹਨਾਂ ਨੇ ਗਰਮ ਤੇਲ ਦੇ ਵਿੱਚ ਆਪੇ ਹੀ ਘੁਲ ਜਾਣਾ ਹੈਗਾ। ਜਦੋਂ ਤੁਸੀਂ ਇਹਨੂੰ ਰਸੋਈ ਦੇ ਵਿੱਚ ਤਿਆਰ ਕਰੋਗੇ ਨਾ, ਤਾਂ ਤੁਹਾਡੀ ਰਸੋਈ ਦੇ ਵਿੱਚੋਂ ਪੂਰੀ ਤਰ੍ਹਾਂ ਮਹਿਕ ਆਉਣ ਲੱਗ ਜੂਗੀ। ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਤਲਬ ਕਿ ਜਿਹੜੀਆਂ ਗੋਲੀਆਂ ਪਾਈਆਂ ਹੋਈਆਂ ਨੇ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਖੋਰ ਲੈਣਾ ਹੈਗਾ, ਜਾਣੀ ਕਿ ਇਹਨਾਂ ਨੇ ਆਪੇ ਖੁਰ ਜਾਣਾ। ਜਿਹੜਾ ਤੇਲ ਹੈ ਆਪਾਂ ਦੀਵਿਆਂ ਦੇ ਉੱਤੇ ਇਹ ਪਲੀ ਨਾਲ ਪਾ ਲਓ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਜਦੋਂ ਇਹ ਤਿਆਰ ਹੋ ਗਿਆ ਨਾ, ਤੇ ਆਪਾਂ ਇਹਨੂੰ ਕੱਢ ਕੇ ਦੋ ਦੀਵਿਆਂ ਦੇ ਵਿੱਚ ਹੋਰ ਕੱਢ ਲੈਣਾ ਹੈਗਾ। ਉਹਨਾਂ ਵਿੱਚ ਹੀ ਨਹੀਂ, ਉਹਨਾਂ ਨੂੰ ਪਏ ਰਹਿਣ ਦਿਓ ਵਿੱਚ ਹੀ ਤੁਸੀਂ, ਤੇ ਆਪਾਂ ਇਹਨਾਂ ਨੂੰ ਜੀ ਇਸ ਤਰ੍ਹਾਂ ਮਤਲਬ ਤੇਲ ਨੂੰ ਇਹਨਾਂ ਦੀਵਿਆਂ ਦੇ ਵਿੱਚ ਕੱਢ ਲੈਣਾ। ਅਗਰ ਤੁਸੀਂ ਇਸ ਤਰ੍ਹਾਂ ਦੀਵੇ ਭਰ ਕੇ ਵਧੀਆ ਮਤਲਬ ਇਹਨੂੰ ਤਿਆਰ ਕਰਕੇ ਤੇਲ ਨੂੰ ਕਲਕਾ ਕੇ ਦੀਵੇ ਭਰ ਕੇ ਲਾਉਂਦੇ ਹੋ ਨਾ, ਤਾਂ ਤੁਹਾਡੇ ਘਰ ਦੇ ਵਿੱਚ ਬੈਕਟੀਰੀਆ ਨਹੀਂ ਰਹੂਗਾ। ਅਸੀਂ ਖੁਦ ਆਪ ਵਰਤਦੇ ਹਾਂ ਜੀ। ਆਹ ਦੇਖੋ ਤੇਲ ਗਰਮ ਹੈ, ਆਪਾਂ ਇਹਨੂੰ ਬੱਤੀ ਨੂੰ ਇਹਦੇ ਵਿੱਚ ਪਾ ਲੈਣਾ ਹੈਗਾ। ਤੁਹਾਨੂੰ ਮੈਂ ਤਰੀਕਾ ਦੱਸਦੀ ਹਾਂ, ਤੁਸੀਂ ਤੇਲ ਠੰਡਾ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਮੈਂ ਵੀਡੀਓ ਬਣਾਉਣਾ ਹੈਗੀ ਹੈ ਤਾਂ ਕਰਕੇ ਮੈਂ ਕਿਹਾ ਤੁਹਾਨੂੰ ਨਾਲ ਦੀ ਨਾਲ ਮੈਂ ਸਮਝਾ ਵੀ ਦੇਵਾਂ। ਆਪਾਂ ਨੇ ਕੀ ਕਰਨਾ ਜੀ, ਇਹਨਾਂ ਦੀਵਿਆਂ ਨੂੰ ਮਤਲਬ ਕਿ ਅੱਗ ਲਾ ਲੈਣੀ ਹੈ, ਸੀਖ ਲਾ ਲੈਣੀ ਹੈਗੀ ਹੈ, ਜਗਾ ਲੈਣਾ।
ਠੀਕ ਹੈ ਜੀ। ਇਹਨਾਂ ਦੀਵਿਆਂ ਨੂੰ ਜਗਾ ਕੇ ਚੰਗੀ ਤਰ੍ਹਾਂ ਤੁਸੀਂ, ਤੇ ਆਹ ਲਓ ਜੀ, ਆਪਣੇ ਹੋ ਗਏ ਦੀਵੇ ਤਿਆਰ। ਤੇ ਆਪਾਂ ਹੁਣ ਰੱਖ ਲੈਣੇ ਨੇ ਜੀ ਆਪਦੇ ਕਮਰੇ 'ਚ। ਇਹਨਾਂ ਨੂੰ ਤੁਸੀਂ ਕਮਰਿਆਂ 'ਚ ਰੱਖੋ ਜੀ, ਸੌਣ ਤੋਂ ਪਹਿਲਾਂ ਰੱਖ ਲਓ। ਸੌਣ ਵੇਲੇ ਤੁਸੀਂ ਇਹਨਾਂ ਨੂੰ ਬਾਹਰ ਕੱਢ ਦਿਓ ਜਦੋਂ ਤੁਸੀਂ ਸੌਣਾ ਹੈਗਾ। ਜਿੱਥੇ ਤੁਹਾਨੂੰ ਮੱਛਰ ਮੱਖੀ ਜ਼ਿਆਦਾ ਲੱਗਦਾ, ਬੈਕਟੀਰੀਆ ਜ਼ਿਆਦਾ ਲੱਗਦਾ, ਤੁਹਾਨੂੰ ਐਂ ਲੱਗਦਾ, ਪਸ਼ੂਆਂ ਵਾਲੇ ਅੰਦਰ ਵੀ ਲਾ ਸਕਦੇ ਹੋ, ਆਪਦੇ ਕਮਰਿਆਂ 'ਚ ਵੀ ਲਾ ਸਕਦੇ ਹੋ, ਕਿਤੇ ਵੀ ਲਾਓ ਜੀ ਤੁਸੀਂ। ਆਪਾਂ ਤਾਂ ਆਪਦੇ ਕਮਰੇ 'ਚ ਇਹ ਲਾ ਲਏ ਜੀ, ਆਪਾਂ ਵਧੀਆ ਕਰ ਲਏ ਤਿਆਰ। ਮੱਛਰ ਮੱਖੀ ਕੋਈ ਨੇੜੇ ਨਹੀਂ ਆਉਂਦਾ, ਆਲ ਆਊਟ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਲ ਆਊਟ ਲਾਉਂਦੇ ਹੋ ਤਾਂ ਸਾਹ ਰੋਕ ਦਿੰਦੀ ਹੈ ਜੀ ਉਹ ਰਾਤ ਨੂੰ ਆਪਣਾ, ਹੈ ਨਾ, ਚੱਲੀ ਜਾਂਦੀ ਹੈ। ਇਹਨੂੰ ਬਸ ਪਹਿਲਾਂ ਲਾ ਕੇ ਰੱਖ ਦਿਓ ਅਤੇ ਲਾ ਕੇ ਉਸ ਤੋਂ ਬਾਅਦ ਜਦੋਂ ਤੁਸੀਂ ਸੌਣਾ ਉਦੋਂ ਦਸ ਮਿੰਟ ਪਹਿਲਾਂ ਇਹਨਾਂ ਨੂੰ ਬਾਹਰ ਕੱਢ ਲਓ ਜੀ, ਤਾਂ ਕਿ ਜਿਹੜਾ ਅੰਦਰ ਕੋਈ ਮਾੜਾ ਮੋਟਾ ਕੋਈ ਧੂੰਆਂ ਹੁੰਦਾ ਉਹ ਬਾਹਰ ਨਿਕਲ ਜੇ। ਹੁਣ ਕਈ ਕਹਿਣਗੇ ਵੀ ਧੂੰਆਂ ਜ਼ਿਆਦਾ ਹੋ ਜਾਂਦਾ। ਧੂੰਆਂ ਨਹੀਂ ਹੁੰਦਾ ਜੀ ਇਹਦੇ ਨਾਲ ਇੰਨਾ ਜ਼ਿਆਦਾ। ਇੱਕ ਵਾਰੀ ਬੈਕਟੀਰੀਆ ਖਤਮ ਹੋ ਜਾਂਦਾ ਅਤੇ ਵਧੀਆ ਤੁਸੀਂ ਰੋਗਾਂ ਤੋਂ ਬਚੇ ਰਹੋਗੇ। ਅਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।